ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲੱਗਣ ਦਿਆਂਗੇ। ਕਿਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲੱਗਣ ਦਿਆਂਗੇ।
ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ, ਇੱਥੇ ਗਿਆਰਾਂ ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਹਾਂ। ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਹਾਂ ਵੀ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਰ ਪਿਛਲੇ ਸਾਲ ਵਾਂਗੂ ਪਰਮਲ ਦੇ ਉੱਤੇ ਕੱਟ ਲੱਗ ਰਿਹਾ, ਜਿਹੜੇ ਆਰ ਓ ਨੇ ਡੇਢ ਸੌ ਰੁਪਏ ਤੋਂ ਲੈ ਕੇ ਢਾਈ ਤਿੰਨ ਸੌ ਰੁਪਏ ਤੱਕ ਪ੍ਰਤੀ ਕੁਇੰਟਲ ਕੱਟ ਲਾ ਰਹੇ ਨੇ। ਅਸੀਂ ਉਦੋਂ ਦੋਨੋਂ ਜਥੇਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਕੱਟ ਨਹੀਂ ਲੱਗਣ ਦਿਆਂਗੇ, ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ, ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰ ਲਾਂ। ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅੱਜ ਤੀਜੇ ਦਿਨ ਆਏ ਹਾਂ। ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਫਸਲ ਪਾਲੀ ਆ ਛੇ ਮਹੀਨੇ, ਉਹਨੂੰ ਅੱਜ ਐਡਾ ਵੱਡਾ ਕੱਟ ਲਾ ਕੇ ਤੇ ਉਹਦਾ ਬਹੁਤ ਤਗੜਾ ਨੁਕਸਾਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਬੇਮੌਸਮੀ ਬਾਰਿਸ਼ ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ, ਉਹਨੂੰ ਵੀ ਕੱਟ ਲਾਈ ਜਾ ਰਹੀ ਆ।
ਅੱਜ ਅਸੀਂ ਦੋ ਜਥੇਬੰਦੀਆਂ ਵੱਲੋਂ ਜਿਹੜੀ ਕਿਸਾਨਾਂ ਦੀ ਬਹੁਤ ਭਾਰੀ ਲੁੱਟ ਹੋ ਰਹੀ ਹੈ ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ, ਉਹਦੇ ਸਬੰਧ 'ਚ ਰੋਸ ਧਰਨਾ ਦੇਣ ਆਏ ਆ ਐਸਡੀਐਮ ਦਫ਼ਤਰ ਤੇ ਮਾਰਕੀਟ ਕਮੇਟੀ ਦੇ ਸਕੱਤਰ ਦੇ ਸਾਹਮਣੇ, ਚੇਅਰਮੈਨ ਮਾਰਕੀਟ ਕਮੇਟੀ ਦੇ, ਕਿਉਂਕਿ ਇਹਦੇ ਨਾਲ ਸਾਡੀ ਗੱਲ ਹੋਈ ਸੀ ਸ਼ਨੀਵਾਰ ਵੀ ਸਾਡੇ ਕਿਸਾਨਾਂ ਨੂੰ ਜਿਹੜੇ ਕੱਟ ਲੱਗ ਰਹੇ ਆ ਉਹ ਬੰਦ ਕੀਤੇ ਜਾਣ, ਝੋਨੇ ਦੀ ਜਿਹੜੀ ਸੇਲ ਆ ਉਹ ਸਤਾਰਾਂ ਤੋਂ ਬਾਈ ਕੀਤੀ ਜਾਵੇ, ਬਦਰੰਗ ਦਾਣਿਆਂ ਦੀ ਗਿਣਤੀ ਜਿਹੜੀ ਆ ਉਹ ਵਧਾਈ ਜਾਵੇ ਤੇ ਪਰਾਲੀ ਸਾੜਨ ਦੇ ਸਬੰਧ ਵਿੱਚ ਜਿਹੜੇ ਨਜਾਇਜ਼ ਪਰਚੇ ਕਰ ਰਹੇ ਉਹ ਬੰਦ ਕੀਤੇ ਜਾਣ ਤੇ ਪਰਾਲੀ ਸਾਂਭਣ ਵਾਸਤੇ ਕਿਸਾਨ ਨੂੰ ਦੋ ਸੌ ਰੁਪਈਆ ਬਾਉਂਸ ਜਿਹੜਾ ਦਿੱਤਾ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਹਾਂ। ਹੁਣ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਕਰਾਂਗੇ। ਉਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਇੱਥੋਂ ਦੇ ਜਿਹੜੇ ਮੁੱਖ ਆਗੂ ਆ ਉਹ ਹੋਣਗੇ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ, ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ। ਜੋ ਕਿਸਾਨ ਆਪਣੇ ਭਰਾ ਦੀ ਬਾਂਹ ਫੜਨ ਵਾਸਤੇ ਜਾਂ ਉਹਨਾਂ ਦੀ ਮਦਦ ਕਰਨ ਵਾਸਤੇ ਜਿਨ੍ਹਾਂ ਕਿਸਾਨਾਂ ਦਾ ਝੋਨਾ ਬਚਿਆ, ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ, ਮੰਡੀ ਬੋਰਡ, ਸ਼ੈਲਰਾਂ ਵਾਲੇ ਸਾਰੇ ਹੀ ਰਲ ਕੇ ਮਾਰ ਰਹੇ ਆ। ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਮੀਡੀਆ ਦੇ ਥਰੂ ਕਿ ਘੱਟ ਤੋਂ ਘੱਟ ਜੇ ਸਾਡਾ ਇੱਕ ਭਰਾ ਬਚਿਆ, ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਉਹਦੇ ਪੈਸੇ ਜਾਣ, ਉਹ ਦੂਸਰੇ ਕਿਸਾਨ ਦੀ ਬਾਂਹ ਫੜ ਸਕੇ। ਜੋ ਗੁਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਬੀਕੇਯੂ ਉਗਰਾਹਾਂ ਨੇ ਰਲ ਕੇ ਮੋਰਚਾ ਲਾਇਆ। ਅਸੀਂ ਇਸ ਲੁੱਟ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਇਹ ਨਹੀਂ ਮੰਨਦੇ ਤੇ ਪ੍ਰਧਾਨ ਜੀ ਹੁਣੀ ਕਹਿ ਕੇ ਗਏ ਆ ਕਿ ਸਾਡਾ ਡੈਡਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ। ਅਸੀਂ ਬੇਨਤੀ ਕਰਾਂਗੇ ਦੋਵਾਂ ਪ੍ਰਧਾਨ ਸਾਹਿਬਾਂ ਅੱਗੇ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਇਸ ਘੋਲ ਦਾ ਮੁੱਖ ਹੁਣ ਦੂਸਰੇ ਪਾਸੇ ਨੂੰ ਕੀਤਾ।
ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੂਹਰੇ ਬੈਠੇ ਹੋਏ ਹਾਂ, ਕਿਉਂਕਿ ਹੜ੍ਹ ਨਾਲ ਕੁਝ ਲੋਕ ਤੇ ਕਿਸਾਨਾਂ ਦੇ ਅੱਧ- ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ। ਬਾਕੀ ਜਿਹੜੇ ਰਹਿੰਦੇ ਕਿਸਾਨ ਨੇ, ਉਹਨਾਂ ਦੀ ਸ਼ਰੇਆਮ ਲੁੱਟ ਹੋ ਰਹੀ ਆ ਕਿਸਾਨਾਂ ਦੀ, ਕਿਉਂਕਿ ਤੇ ਇਹੋ ਜਿਹੇ ਜਿਹੜੇ ਕਾਨੂੰਨ ਬਣਾਉਂਦੇ, ਆਪਣੇ ਮਨਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਨੇ ਅੱਜ, ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਹਾਂ, ਕਿਉਂਕਿ ਕਿਸਾਨ ਦੀ ਜਿਹੜਾ ਸਰਕਾਰ ਵੱਲੋਂ ਇਹ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਵਾ, ਉਹ ਸਰਕਾਰੀ ਰੇਟ ਤੋਂ ਘੱਟ ਦੋ ਸੌ ਰੁਪਈਆ ਤੇ ਕੱਟ ਰਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨੂੰ ਕਿਸਾਨ ਨੂੰ ਦਿੱਤਾ ਜਾਵੇ।
ਕਿਸਾਨਾਂ ਦੀ ਹੋ ਰਹੀ ਲੁੱਟ ਨੂੰ ਲੈ ਕੇ ਜਿਹੜਾ ਡੇਢ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਪ੍ਰਤੀ ਕੁਇੰਟਲ ਕੱਟ ਲਾਇਆ ਜਾ ਰਿਹਾ, ਉਹਦੇ ਸਬੰਧ ਉਹਦੇ ਰੋਸ ਵਜੋਂ ਇੱਥੇ ਆਪਾਂ ਧਰਨਾ ਲਾਇਆ ਸੀ। ਉਹ ਸਕੱਤਰ ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀ ਦੀ ਪਹਿਲਾਂ ਹੋਈ, ਪਰ ਉਹ ਸਕੱਤਰ ਵੱਲੋਂ ਅਜੇ ਤੱਕ ਕੋਈ ਭਰਵਾਂ ਹੁੰਗਾਰਾ ਨਹੀਂ ਦਿੱਤਾ ਗਿਆ। ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਧਰਨਾ ਦੇਣ ਜਾ ਰਹੇ ਹਾਂ ਵੀ ਜਿਹੜਾ ਕੱਟ ਬੰਦ ਕੀਤਾ ਜਾਵੇ ਤੇ ਜਿਹੜੇ ਭੂ- ਝੂਠੇ ਪਰਚੇ ਨਜਾਇਜ਼ ਕਿਸਾਨਾਂ ਦੇ ਪਾਏ ਜਾ ਰਹੇ ਪਰਾਲੀ ਦੇ ਸਬੰਧ 'ਚ, ਸਰਕਾਰ ਉਹਨੂੰ ਸਾਂਭਣ ਵਾਸਤੇ ਦੋ ਸੌ ਰੁਪਏ ਪ੍ਰਤੀ ਕੁਇੰਟਲ ਬੋਨਸ ਦੇ ਦੇਵੇ।
ਅ, ਜਿਹੜਾ ਅੱਜ ਧਰਨਾ ਲਗਾਇਆ ਗਿਆ, ਉਹਦੇ 'ਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਇਹ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕੱਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ। ਅਜਿਹਾ ਕੋਈ ਮਾਮਲਾ ਮੇਰੇ ਧਿਆਨ 'ਚ ਨਹੀਂ ਆਇਆ ਅਜੇ ਤੱਕ। ਮੈਂ ਮੰਡੀਆਂ 'ਚ ਵਿਜ਼ਿਟ ਕਰਦਾ, ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ। ਕਿਸਾਨਾਂ ਨਾਲ ਵੀ ਰਾਬਤਾ, ਆੜ੍ਹਤੀਆਂ ਨਾਲ ਵੀ ਰਾਬਤਾ। ਆੜ੍ਹਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਇਸ ਮਸਲੇ ਤੇ ਵੀ, ਸਮਝਾਇਆ ਜਾ ਚੁੱਕਾ। ਪਰੰਤੂ ਫਿਰ ਵੀ ਜੇ ਕੋਈ ਏਜੰਸੀ ਵਾਲਾ ਬੰਦਾ ਜਾਂ ਕੋਈ ਆੜ੍ਹਤੀ ਖਰਾਬ ਕਰਦਾ ਤਾਂ ਮੇਰੇ ਧਿਆਨ 'ਚ ਲਿਆਉਣ, ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ। ਅਜਿਹਾ ਕੁਛ ਨਹੀਂ ਹੋਣ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਧੱਕਾ ਹੋਵੇ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।